ਹਾਂਜੀ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ। ਬੜਾ ਰੌਲਾ ਪਾਇਆ ਬੜੇ ਲੋਕਾਂ ਨੇ ਕਿ ਕ੍ਰਿਸਚਨਾਂ ਦੀ ਦੇਣ ਕੀ ਆ, ਕ੍ਰਿਸਚਨਾਂ ਨੇ ਸਾਡੇ ਸਮਾਜ ਨੂੰ ਕੀ ਦਿੱਤਾ, ਕ੍ਰਿਸਚਨਾਂ ਨੇ ਸਾਡੇ ਪੰਜਾਬ ਨੂੰ ਕੀ ਦਿੱਤਾ। ਹੁਣ ਮੈਂ ਤੁਹਾਨੂੰ ਕ੍ਰਿਸਚਨਾਂ ਦੀਆਂ ਦੇਣਾਂ ਗਿਣਾਉਣ ਲੱਗਾ ਆ। ਜੇ ਤੁਸੀਂ ਸੱਚਮੁੱਚ ਅਣਖੀ ਆ ਤੇ ਫਿਰ ਉਹ ਸਾਰੀਆਂ ਚੀਜ਼ਾਂ ਦਾ ਬਾਈਕਾਟ ਕਰ ਦਿਓ ਆਪਣੇ ਜੀਵਨਾਂ ਦੇ ਵਿੱਚੋਂ। ਦੁਨੀਆ ਦਾ ਸਭ ਤੋਂ ਪਹਿਲਾ ਟਾਇਰ ਜੌਨ ਅਵਾਰਡ ਨੇ ਬਣਾਇਆ ਅਠਾਰਾਂ ਸੌ ਅਠਾਸੀ ਦੇ ਵਿੱਚ। ਉਹ ਇੱਕ ਕ੍ਰਿਸਚਨ ਸੀ, ਜੌਨ ਉਹਦਾ ਨਾਮ ਸੀ। ਦੁਨੀਆ ਦਾ ਸਭ ਤੋਂ ਪਹਿਲਾ ਮੋਬਾਈਲ ਮਾਰਟਿਨ ਕੋਪਰ ਨੇ ਬਣਾਇਆ, ਉਹ ਇੱਕ ਕ੍ਰਿਸਚਨ ਸੀ। ਜਿਹੜੇ ਮੋਬਾਈਲਾਂ 'ਤੇ ਤੁਸੀਂ ਸਾਰਾ ਸਾਰਾ ਦਿਨ ਬਿਤਾਉਂਦੇ ਆ ਨਾ, ਗੱਲਾਂ ਕਰਦੇ ਇੱਧਰ ਉੱਧਰ ਦੀ ਦੁਨੀਆ ਦੀਆਂ, ਜਿਹੜੇ ਮੋਬਾਈਲ ਦੇ ਉੱਤੇ ਵੀਡੀਓ ਬਣਾ ਬਣਾ ਕੇ ਤੁਸੀਂ ਕ੍ਰਿਸਚਨਾਂ ਦਾ ਵਿਰੋਧ ਕਰਦੇ, ਜਿਹੜੇ ਮੋਬਾਈਲ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰਦੇ ਆ, ਜਿਹੜੇ ਮੋਬਾਈਲ ਤੋਂ ਬਿਨਾਂ ਤੁਸੀਂ ਦਸ ਮਿੰਟ ਵੀ ਨਹੀਂ ਰਹਿ ਸਕਦੇ, ਉਹ ਮੋਬਾਈਲ ਕ੍ਰਿਸਚਨਾਂ ਨੇ ਬਣਾਇਆ, ਉਹਦਾ ਬਾਈਕਾਟ ਕਰੋ ਜੇ ਤੁਸੀਂ ਸੱਚਮੁੱਚ ਅਣਖੀ ਆ। ਦੁਨੀਆ ਦੀ ਸਭ ਤੋਂ ਪਹਿਲੀ ਕਾਰ ਕ੍ਰਿਸਚਨ ਨੇ ਬਣਾਈ, ਚਾਰਲਸ ਬੈਂਜ਼ ਉਹਦਾ ਨਾਮ ਸੀਗਾ। ਕਾਰ ਦਾ ਬਾਈਕਾਟ ਕਰੋ। ਰਾਈਟ ਬ੍ਰਦਰਸ, ਜਿਨ੍ਹਾਂ ਨੇ ਸਭ ਤੋਂ ਪਹਿਲਾ ਜਹਾਜ਼ ਬਣਾਇਆ। ਅੱਜ ਜਿਹੜੇ ਜਹਾਜ਼ ਦੇ ਵਿੱਚ ਬਹਿ ਕੇ ਤੁਸੀਂ ਵਿਦੇਸ਼ਾਂ ਜਾਂਦੇ, ਕੈਨੇਡਾ, ਅਮਰੀਕਾ, ਦੀਨ ਦੁਨੀਆ ਦੇ ਵਿੱਚ ਘੁੰਮਦੇ ਹੈ ਨਾ, ਉਹ ਜਹਾਜ਼, ਸਭ ਤੋਂ ਪਹਿਲਾਂ ਜਹਾਜ਼ ਦੀ ਖੋਜ ਕਰਨ ਵਾਲਾ, ਬਣਾਉਣ ਵਾਲਾ, ਮੇਡ ਕਰਨ ਵਾਲਾ, ਦੋਨੀ ਭਰਾ ਕ੍ਰਿਸਚਨ ਸੀਗੇ। ਮੈਨੂੰ ਪਤਾ ਤੁਸੀਂ ਬੰਦੇ ਬਹੁਤ ਅਣਖੀ ਆ। ਹੁਣ ਦੇਖਿਓ, ਮੋਬਾਈਲਾਂ ਦਾ, ਗੱਡੀਆਂ ਦਾ, ਟਾਇਰਾਂ ਦਾ ਤੁਸੀਂ ਬਾਈਕਾਟ ਕਰ ਦੇਣਾ। ਸਭ ਤੋਂ ਪਹਿਲਾਂ ਕੰਪਿਊਟਰ ਬਣਾਇਆ ਕ੍ਰਿਸਚਨ ਨੇ। ਸਭ ਤੋਂ ਪਹਿਲਾਂ ਜਿਹੜਾ ਸਾਈਡਾਂ ਦੀ ਖੋਜ ਕੀਤੀ, ਉੱਤਰ, ਪੂਰਬ, ਪੱਛਮ, ਦਕਸ਼ਣ, ਜੋ ਵੀ ਹੈ ਨਾ, ਉੱਤਰ, ਦਕਸ਼ਣ, ਪੂਰਬ, ਪੱਛਮ, ਜਿਹਨੇ ਇਹ ਸਾਈਡਾਂ ਦੀ ਖੋਜ ਕੀਤੀ, ਗਲੀਲੀਓ ਗਲੀਲੀ ਇੱਕ ਕ੍ਰਿਸਚਨ ਸੀਗਾ, ਜਿਹਨੇ ਸਭ ਤੋਂ ਪਹਿਲਾਂ ਕੰਪਾਸ ਬਣਾਇਆ। ਸਮੁੰਦਰਾਂ ਦੇ ਵਿੱਚ ਜਿਹਨੇ ਖੋਜ ਕੀਤੀ ਰਸਤਿਆਂ ਦੀ, ਇੱਕ ਕ੍ਰਿਸਚਨ ਸੀ। ਕ੍ਰਿਸਚਨਾਂ ਦੀਆਂ ਬਹੁਤ ਦੇਣਾਂ ਆ। ਜੇ ਅਣਖੀ ਆ ਤੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਅਵੋਇਡ ਕਰਕੇ ਦਿਖਾਓ, ਕੱਢ ਕੇ ਦਿਖਾਓ। ਕ੍ਰਿਸਚਨਾਂ ਦੀ ਇੱਕ ਦੇਣ ਨਹੀਂ ਹੈਗੀ, ਕ੍ਰਿਸਚਨਾਂ ਦੀਆਂ ਬਹੁਤ ਦੇਣਾਂ ਆ। ਪਹਿਲੀ ਗੱਲ ਤਾਂ ਜਿਹੜਾ ਮੋਬਾਈਲ ਜਿਹਦੇ ਤੋਂ ਬਿਨਾਂ ਕੋਈ ਜੀ ਨਹੀਂ ਸਕਦਾ, ਉਹ ਕ੍ਰਿਸਚਨ ਨੇ ਬਣਾਇਆ ਸਭ ਤੋਂ ਪਹਿਲਾਂ। ਜੇ ਦਮ ਆ ਤੇ ਉਹ ਮੋਬਾਈਲ ਦਾ ਬਾਈਕਾਟ ਕਰਕੇ ਦਿਖਾਓ। ਗੱਲਾਂ ਕਰਦੇ ਤੁਸੀਂ ਕ੍ਰਿਸਚਨਾਂ ਦੀ ਦੇਣ ਕੀ ਆ। ਕ੍ਰਿਸਚਨਾਂ ਦੀਆਂ ਦੇਣਾਂ ਮੈਂ ਤੁਹਾਨੂੰ ਗਿਣਾ ਦਿੱਤੀਆਂ ਆ। ਹੁਣ ਜੇ ਤੁਸੀਂ ਸੱਚੀ ਅਣਖੀ ਆ ਤੇ ਇਹ ਚੀਜ਼ਾਂ ਦਾ ਬਾਈਕਾਟ ਕਰਕੇ ਦਿਖਾਓ।